ਹਾਂਜੀ ਠੀਕ ਜੀ, ਅੱਜ ਕੇ ਨਗਰ ਕੌਂਸਲ ਚੋਣ ਲਈ ਆਏ ਤੁਸੀਂ ਮਾਛੀਵਾੜੇ ਜੀ।
ਉਧਰ ਕੁਰਸੀ ਚੱਕ ਕੇ ਲਿਖਾਇਆ ਜੀ। ਸਭ ਤੋਂ ਪਹਿਲਾਂ ਮੈਂ ਸਾਡੇ ਬਹੁਤ ਵਧੀਆ, ਬਹੁਤ ਮਿਹਨਤੀ ਐਮਐਲਏ ਜਗਤਾਰ ਸਿੰਘ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹਦੀ ਪੂਰੀ ਕੰਪੇਨ 'ਚ ਮਾਛੀਵਾੜਾ ਜੀ ਸਮਰਾਲਾ 'ਚ ਵੀ ਇੱਕ ਚੋਣ ਹੋ ਰਹੀ ਹੈ। ਜਿਵੇਂ ਅੱਜ ਵਰਕਰਾਂ ਦਾ ਫੀਡਬੈਕ ਦਿੱਤੀ ਵੀ ਹੈ, ਡੋਰ ਟੂ ਡੋਰ ਜਾ ਕੇ ਆਪ ਜਿੰਨੇ ਵਾਰਡ ਨੇ ਆਪ ਕੰਪੇਨ ਕਰ ਰਹੇ ਆ। ਇਹ ਵਧੀਆ ਗੱਲ ਹੈ ਕਿਉਂਕਿ ਇੱਥੋਂ ਦੇ ਐਮਐਲਏ ਬਣੇ ਨੇ ਤੇ ਸਾਡਾ ਵੀ ਇਹ ਹੈ, ਜੇ ਆਪਾਂ ਐਮਸੀ ਜਿੱਤਾਂਗੇ, ਜੇ ਆਪਣੀ ਕੌਂਸਲ ਬਣੂਗੀ, ਤਾਂ ਜਿਹੜੀ ਆਉਣ ਵਾਲੀਆਂ ਚੋਣਾਂ ਨੇ ਉਹ ਸਾਡੇ ਲਈ ਸੌਖੀਆਂ ਹੋਣਗੀਆਂ ਤੇ ਪਾਰਟੀ ਲਈ ਸੌਖੀਆਂ ਹੋਣਗੀਆਂ। ਤੇ ਬਾਕੀ ਪੰਦਰਾਂ ਦੇ ਕਰੀਬ ਵਾਰਡ ਨੇ, ਸਾਨੂੰ ਪੂਰੀ ਆਸ ਹੈ ਵੀ ਬਾਰਾਂ ਤੇਰਾਂ ਅਸੀਂ ਵਾਰਡ ਇੱਥੋਂ ਜਿੱਤਾਂਗੇ, ਤਾਂ ਕਿ ਆਉਣ ਵਾਲੇ ਟਾਈਮ 'ਚ ਮਾਛੀਵਾੜੇ 'ਚ ਆਪਾਂ ਵਿਕਾਸ ਦੇ ਕੰਮ ਕਰ ਸਕੀਏ। ਸਾਡੇ ਸੋਨੂ ਕੁੰਦਰਾ ਜੀ ਤੇ ਜਗਤਾਰ ਜੀ ਦੀ ਪੂਰੀ ਟੀਮ ਵਧੀਆ ਕੰਮ ਕਰ ਰਹੀ ਹੈ। ਜਦੋਂ ਇੱਕੀ ਨੂੰ ਵੋਟਾਂ ਪੈਣਗੀਆਂ, ਜਦੋਂ ਰਿਜ਼ਲਟ ਆਊਗਾ, ਅਸੀਂ ਬਹੁਤ ਵੱਡੇ ਫਰਕ ਨਾਲ ਜਿੱਤਾਂਗੇ। ਤੇ ਆਉਣ ਵਾਲੇ ਟਾਈਮ 'ਚ ਅਸੀਂ ਮਾਛੀਵਾੜਾ ਦੀ ਇਸ ਹਲਕੇ ਦੀ ਐਮਐਲਏ ਸਾਹਿਬ ਨੇ ਜਦੋਂ ਐਮਐਲਏ ਬਣੇ ਨੇ, ਉਦੋਂ ਦੇ ਅਸੀਂ ਚਾਹੇ ਰਾਹੋਂ ਵਾਲੀ ਰੋਡ ਹੋ, ਚਾਹੇ ਸਮਰਾਲੇ ਤੋਂ ਮਾਛੀਵਾੜੇ ਰੋਡ ਹੈ, ਜਾਂ ਖੰਨੇ ਤੋਂ ਜਿਹੜੀ ਸਮਰਾਲੇ ਰੋਡ ਜਾਂਦੀ ਹੈ, ਉਹ ਰੋਡ ਬਣਾਈਆਂ ਨੇ, ਵਧੀਆ ਕੰਮ ਕੀਤੇ ਨੇ। ਆਉਣ ਵਾਲੇ ਦੋ ਢਾਈ ਸਾਲ ਦੇ ਵਿੱਚ ਸਾਡੇ ਐਮਐਲਏ ਸਾਹਿਬ, ਇਹਨਾਂ ਦੀ ਸਮੁੱਚੀ ਟੀਮ, ਸੋਨੂੰ ਕੁੰਦਰਾ ਜੀ ਤਾਂ ਦੂਜੇ ਜਿਹੜੇ ਕੌਂਸਲਰ ਨੇ, ਉਹ ਵਧੀਆ ਕੰਮ ਕਰਨਗੇ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਵੀ ਢਾਈ ਸਾਲ ਤੋਂ, ਸਾਡੇ ਭਗਵੰਤ ਮਾਨ ਜੀ, ਉਹ ਵੀ ਬਹੁਤ ਵਧੀਆ ਪੰਜਾਬ ਲਈ ਕੰਮ ਕਰ ਰਹੇ। ਤੇ ਆਉਣ ਵਾਲੇ ਟਾਈਮ 'ਚ ਅਸੀਂ ਪੰਜਾਬ ਨੂੰ ਵਧੀਆ ਚੰਗੀ ਤਰੱਕੀ ਕਰਾਵਾਂਗੇ ਤੇ ਜਿਹੜਾ ਮਾਛੀਵਾੜਾ ਸਾਡਾ ਸ਼ਹਿਰ ਹੈ, ਉਹਨੂੰ ਵੀ ਆਉਣ ਵਾਲੇ ਟਾਈਮ 'ਚ ਅਸੀਂ ਤਰੱਕੀ ਤੇ ਲੈ ਕੇ ਜਾਵਾਂਗੇ। ਸਾਡਾ ਵਾਰਡ ਤੇ ਸਾਡਾ ਸ਼ਹਿਰ ਵਧੀਆ ਬਣਾਵਾਂਗੇ।
ਪੰਜਾਬ ਦੇ ਵਿੱਚ ਨਗਰ ਕੌਂਸਲ ਚੋਣਾਂ ਹੋਈਆਂ, ਨਗਰ ਨਿਗਮ ਚੋਣਾਂ ਹੋ ਰਹੀਆਂ ਨੇ, ਕਿੱਦਾਂ ਦਾ ਤੁਹਾਨੂੰ ਲੱਗ ਰਿਹਾ ਜੀ, ਕਿੱਦਾਂ ਦਾ ਮਾਹੌਲ ਹੈ ਪੰਜਾਬ ਦੇ ਵਿੱਚ?
ਪੂਰੇ ਮਾਹੌਲ 'ਚ ਮਾਹੌਲ ਵਧੀਆ ਮਾਹੌਲ ਹੈ, ਕਿਉਂਕਿ ਤਿੰਨ ਬਾਈ ਇਲੈਕਸ਼ਨ ਜਿੱਤੀਆਂ, ਚਾਰ ਇਲੈਕਸ਼ਨ ਸੀਗੀਆਂ ਤੇ ਉਹਦੇ ਕਰਕੇ ਅੱਜ ਪੂਰਾ ਵੱਡਾ ਵੱਡਾ ਹੁੰਗਾਰਾ ਹੈ। ਜਿਹੜੀਆਂ ਤਿੰਨ ਸੀਟਾਂ ਜਿੱਤੀਆਂ ਸੀਗੀਆਂ, ਹੁਣ ਜਿੱਤੀਆਂ ਨਵੀਆਂ, ਉਹ ਬਾਈ ਬਾਨਵੇਂ ਦੇ ਵਿੱਚ ਨੇ, ਜਦੋਂ ਬਾਈ ਚੋਣਾਂ ਹੋਈਆਂ ਸੀ, ਬਾਨਵੇਂ ਸੀਟਾਂ ਜਿੱਤੀਆਂ ਸੀ ਤੇ ਉਹ ਨਵੀਆਂ ਸੀਟਾਂ ਜਿੱਤੀਆਂ ਤਿੰਨ, ਤੇ ਲੋਕ ਦੂਜੀਆਂ ਜੇ ਦੂਜੇ ਹਲਕੇ ਸੀ ਉਹ ਵੀ ਪਸੰਦ ਕਰਨ ਲੱਗੇ ਸਰਕਾਰ ਦੇ ਕੰਮ, ਜਿਵੇਂ ਜ਼ੀਰੋ ਬਿੱਲ ਸੀਗਾ ਜਾਂ ਹੋਰ ਕੋਈ ਡਿਵੈਲਪਮੈਂਟ ਦੇ ਕੰਮ ਜਾਂ ਮੁੱਖ ਮੰਤਰੀ ਦੀ ਇਮਾਨਦਾਰੀ ਹੈ। ਇਹ ਪਹਿਲੀ ਵਾਰੀ ਹੋਇਆ ਮੁੱਖ ਮੰਤਰੀ ਆਪਾਂ ਨੂੰ ਇਮਾਨਦਾਰ ਮਿਲੇ ਨੇ, ਤਾਂ ਹੀ ਲੋਕ ਅੱਜ ਉਹਨਾਂ ਨੂੰ ਪਸੰਦ ਕਰਦੇ, ਤਾਂ ਹੀ ਲੋਕ ਵੋਟ ਪਾ ਰਹੇ ਆ। ਜਿਵੇਂ ਅੱਜ ਸੋਨੂ ਜੀ ਦੇ ਵਾਰਡ ਦੇ ਕਈ ਇੱਥੇ ਬੈਠੇ ਆਪਣੇ ਬੈਠੇ ਸੀਗੇ ਕੁੰਦਰਾ ਸਾਹਿਬ ਦੇ, ਹਰ ਇੱਕ ਨੇ ਕਿਹਾ ਵੀ ਅਸੀਂ ਵੋਟ ਆਮ ਆਦਮੀ ਪਾਰਟੀ ਪਾਉਣੀ ਹੈ, ਸੋਨੂ ਕੁੰਦਰਾ ਨੂੰ ਪਾਉਣੀ ਹੈ, ਕਿਉਂਕਿ ਐਮਐਲਏ ਸਾਹਿਬ ਨੂੰ ਪਾਉਣੀ ਹੈ ਜਿਨ੍ਹਾਂ ਨੇ ਢਾਈ ਸਾਲ ਦੇ ਵਿੱਚ ਕੰਮ ਕਰਕੇ ਦਿਖਾਇਆ। ਸਾਨੂੰ ਪੂਰੀ ਆਸ ਹੈ ਪੂਰੇ ਪੰਜਾਬ 'ਚ ਅਸੀਂ ਵਧੀਆ ਜਿੱਤਾਂ ਜਿੱਤਾਂਗੇ, ਜਿੱਥੇ ਕਾਰਪੋਰੇਸ਼ਨ ਕਾਰਪੋਰੇਸ਼ਨ ਬਣਾਵਾਂਗੇ ਤੇ ਕੌਂਸਲ ਬਣਾਵਾਂਗੇ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਕਿੰਨੇ ਕਿੰਨੇ ਵਾਰਡਾਂ ਦੇ ਹੁਣ ਮੁਕਾਬਲਾ ਤੇ ਕਿਹੋ ਜਿਹਾ ਮਾਹੌਲ ਆ ਪੰਜਾਬ ਮਾਛੀਵਾੜਾ 'ਚ?
ਦੇਖੋ, ਵਧੀਆ ਮਾਹੌਲ ਆ ਤੇ ਲੋਕਾਂ ਨੇ ਮਨ ਬਣਾਇਆ ਹੋਇਆ ਜਿਹੜੀ ਇੱਥੇ ਨਗਰ ਕੌਂਸਲ ਆ ਉਹ ਆਮ ਆਦਮੀ ਪਾਰਟੀ ਦੀ ਬਣਾਉਣ ਦੀ। ਉਹਦਾ ਕਾਰਨ ਆ ਜੀ, ਤੁਸੀਂ ਸਾਰੇ ਜਾਣਦੇ ਹੋ ਵੀ ਕਾਂਗਰਸ ਵਾਲਿਆਂ ਕੋਲ ਜਾਂ ਅਕਾਲੀ ਜਾਂ ਭਾਜਪਾ ਕੋਲ ਕਹਿਣ ਵਾਸਤੇ ਕੁਛ ਨਹੀਂ। ਜੇ ਗੱਲ ਕਰੀਏ ਆਪਾਂ ਕਾਂਗਰਸ ਦੀ ਗੱਲ ਕਰੀਏ, ਸਮਰਾਲੇ ਦੇ ਵਿੱਚ ਜਿਹੜੀ ਨਗਰ ਕੌਂਸਲ ਆ ਉਹ ਆਪਣੇ ਕਾਂਗਰਸ ਦੇ ਅਧੀਨ ਆ ਤੇ ਉਹਨਾਂ ਦਾ ਪ੍ਰਧਾਨ ਆ। ਜੇ ਉਹਨਾਂ ਨੂੰ ਲੱਗਦਾ ਵੀ ਉਹਨਾਂ ਨੇ ਵਿਕਾਸ ਕੀਤਾ ਤਾਂ ਉਹ ਆ ਕੇ ਡੰਕੇ ਦੀ ਚੋਟ ਦੇਖਣ ਵੀ ਜਿੰਨਾ ਸਮਰਾਲੇ ਦਾ ਵਿਕਾਸ ਕੀਤਾ ਅਸੀਂ ਉਹਨਾਂ ਅਸੀਂ ਮਾਛੀਵਾੜੇ ਦਾ ਕਰੋ, ਜੇ ਲੋਕ ਪਿੱਛੇ ਨਾ ਪੈ ਜਾਣ, ਕਿਉਂਕਿ ਬੇੜਾ ਗਰਕ ਕਰਕੇ ਰੱਖਿਆ ਸਮਰਾਲੇ ਦਾ, ਲਾਗ ਸ਼ਹਿਰ ਆਪਾਂ ਨੂੰ ਸਾਰਿਆਂ ਨੂੰ ਪਤਾ, ਕੁਛ ਵੀ ਨਹੀਂ ਕੀਤਾ ਪਿਛਲੇ ਢਾਈ ਤਿੰਨ ਸਾਲਾਂ ਦੇ ਵਿੱਚ ਜੋ ਬੇੜਾ ਕਰਕੇ ਮੈਂ ਰਲ ਕੇ ਕੀਤਾ ਹੋਇਆ। ਤੇ ਸਮਰਥਨ ਵਾਲੇ ਕਹਿ ਲਈਏ, ਉਹ ਤੋਂ ਪਹਿਲਾਂ ਤੁਹਾਨੂੰ ਪਤਾ ਵੀ ਅਕਾਲੀ ਤੇ ਕਾਂਗਰਸ ਦੇ ਸਮਰਥਨ ਨਾਲ ਇਹਨਾਂ ਨੇ ਪਹਿਲਾਂ ਵੀ ਪੰਜ ਸਾਲ ਸਰਕਾਰ ਆਪਾਂ ਚਲਾਈ ਹੈ ਨਗਰ ਕੌਂਸਲ, ਇਹ ਇੱਕੋ ਨੇਰੇ ਵਾਲੇ ਮਿਲੇ ਨੇ। ਬਸ ਇਹਨਾਂ ਦੇ ਮਨ ਦੇ ਵਿੱਚ ਇਹੀ ਆ ਵੀ ਜੋ ਬੁਰਾ ਹਾਲ ਇਹਨਾਂ ਨੇ ਸਮਰਾਲੇ ਦਾ ਕੀਤਾ ਹੋਇਆ, ਜੇ ਮਤਲਬ ਜੇ ਇੱਥੇ ਆ ਕੇ ਕੀ ਕਹਿਣਗੇ ਵੀ ਜਿੰਨਾ ਸਮਰਾਲੇ 'ਚ ਵਿਕਾਸ ਕੀਤਾ ਉਹਨਾਂ ਕਰੂੰਗੇ। ਇਹਨਾਂ ਕੋਲ ਕਹਿਣ ਵਾਸਤੇ ਕੁਛ ਨਹੀਂ ਤੇ ਲੋਕਾਂ ਨੇ ਮਨ ਬਣਾ ਲਿਆ ਵੀ ਜਿਹੜੀ ਨਗਰ ਕੌਂਸਲ ਮਾਛੀਵਾੜਾ ਵੀ ਇੱਥੇ ਸਾਰਾ ਮਤਲਬ ਇਹ ਆਪ ਨੂੰ ਜਿਤਾ ਕੇ ਇੱਥੇ ਜਿਹੜਾ ਪ੍ਰਧਾਨ ਆ ਉਹ ਆਮ ਆਦਮੀ ਪਾਰਟੀ ਦਾ ਬਣਾਉਣਗੇ।
ਕਾਂਗਰਸ ਅਕਾਲੀ ਭਾ- ਵੱਲੋਂ, ਭਾਜਪਾ ਵੱਲੋਂ, ਤਿੰਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਵੀ ਸਾਡੇ ਜਿਹੜੇ ਨਾਮਜ਼ਦਗੀ ਪੱਤਰ ਰੱਦ ਕੀਤੇ, ਸਾਡੇ ਨਾਲ ਧੱਕੇਸ਼ਾਹੀ ਕੀਤੀ ਬਹੁਤ ਵੱਡੀ ਤੇ ਅਸੀਂ ਹਾਈ ਕੋਰਟ ਵੀ ਜਾ ਰਹੇ ਹਾਂ। ਕੀ ਲੱਗਦਾ ਵੀ ਧੱਕੇਸ਼ਾਹੀ?
ਦੇਖੋ, ਹਾਈ ਕੋਰਟ ਜਾਣਾ ਇਹਨਾਂ ਦਾ ਅਧਿਕਾਰ ਆ। ਤੇ ਦੂਜੀ ਜੇ ਮੈਂ ਗੱਲ ਕਰਾਂ ਵੀ ਜਦੋਂ ਇਲੈਕਸ਼ਨ ਹੁੰਦੀ ਆ, ਆਬਜੈਕਸ਼ਨ ਲਾਉਣਾ ਵੀ ਹਰੇਕ ਦਾ ਅਧਿਕਾਰ ਆ। ਤੁਸੀਂ ਇਹ ਦੇਖੋ ਵੀ ਜਿਹਨੇ ਆਬਜੈਕਸ਼ਨ ਲਾਈ ਆ ਕਿ ਉਹ ਗਲਤ ਲਾਈਆਂ ਨੇ। ਜੇ ਸਹੀ ਆਬਜੈਕਸ਼ਨ ਲੱਗੀ ਜੋ ਵੀ ਅਫਸਰ ਆ ਤਾਂ ਉਹਨੇ ਤਾਂ ਹੀ ਉਹਨਾਂ ਦੀਆਂ ਜਿਹੜੀਆਂ ਚੋਣਾਂ 'ਚ ਮਤਲਬ ਸਾਈਡ ਤੇ ਕੀਤਾ। ਤੁਸੀਂ ਆਪ ਸਿਆਣੇ ਹੋ। ਅੱਗੇ ਪਤਾ ਕੀ ਸੀ, ਅੱਗੇ ਮੈਂ ਉਦੋਂ ਵੀ ਗੱਲ ਕੀਤੀ ਆ, ਰਲੇ ਮਿਲੇ ਸੀਗੇ, ਉਹਨੂੰ ਪਤਾ ਹੀ ਆ ਸਾਰੇ ਇੱਕੋ ਜਿਹੇ ਤਾਂ ਹੈਗੇ ਸੀ। ਜੇ ਆਬਜੈਕਸ਼ਨਾਂ ਲਾਉਂਦੇ ਉਹਦੇ ਉਹ ਇੱਕ ਦੂਜੇ ਦੇ ਤਾਂ ਮਤਲਬ ਚੋਣ ਹੀ ਨਹੀਂ ਹੋਣੀ ਆ। ਹੁਣ ਇੱਕ ਪਾਰਟੀ ਆਈ ਆ ਜਿਹੜੀ ਹੱਬ ਕੇ ਕਹਿ ਸਕਦੀ ਆ ਵੀ ਤੁਸੀਂ ਇੱਥੇ ਗਲਤ ਹੋ, ਜੇ ਗਲਤ ਕਿਹਾ ਤਾਂ ਉਹ ਤੇ ਐਕਸ਼ਨ ਹੋਇਆ, ਠੀਕ ਹੈ ਨਾ। ਇਹ ਤਾਂ ਮੈਂ ਉਹੀ ਦੱਸਿਆ ਵੀ ਲਾਉਂਦੇ ਕੀ ਤੇ, ਠੀਕ ਆ। ਕੋਈ ਭਾਜਪਾ ਵਾਲਾ ਬਾਜ਼ਾਰ ਦੇ ਵਿੱਚ ਸਾਰੀ ਸੜਕ ਦੱਬੀ ਫਿਰਦਾ, ਕੀ ਖੁੱਲ ਕੇ ਬੋਲੂਗਾ? ਕੋਈ ਕਾਂਗਰਸੀ ਆ ਇੱਟਾਂ ਵਾਲੀ ਕਹਾਣੀ ਚੱਕ ਚੱਕ ਕੇ ਕੀ ਕਹਾਂ ਮੈਂ ਉਹਨਾਂ ਨੂੰ, ਬੇੜਾ ਕਰਕੇ ਆ ਪਿਆ। ਇੱਕ ਦੂਜੇ ਆਬਜੈਕਸ਼ਨਾਂ ਲਾਉਣ ਜੋਗੇ ਨਹੀਂ ਸੀਗੇ, ਤਾਂ ਕਰਕੇ ਚੱਲੀ ਜਾਂਦਾ ਸੀ, ਤਾਂ ਹੀ ਰਲ ਮਿਲ ਕੇ ਕੋਈ ਕਿਸੇ ਨੂੰ ਨਹੀਂ ਕਹਿੰਦਾ ਹੈਗਾ। ਜੇ ਅਸੀਂ ਆਏ ਆ ਤਾਂ ਜੇ ਬੰਦੇ ਨੂੰ ਲੱਗਿਆ ਤਾਂ ਆਬਜੈਕਸ਼ਨ ਲੱਗੇ ਤੇ ਆਬਜੈਕਸ਼ਨਾਂ ਸਹੀ ਰਹੀਆਂ ਤੇ ਤਾਂ ਹੀ ਸਭ ਕੁਝ ਹੋਇਆ ਹੈ।
ਮਾਛੀਵਾੜਾ ਦੇ ਕਿਹੜੇ ਕਿਹੜੇ ਮੁੱਖ ਮੁ- ਪ੍ਰਮੁੱਖ ਮੁੱਦੇ ਜੋ ਤੁਸੀਂ ਵਿਕਾਸ ਚਲੋ ਕਰਵਾਇਆ, ਪਰ ਹੁਣ ਕਿਹੜੇ ਕਿਹੜੇ ਹੋਰ ਪ੍ਰਮੁੱਖ ਮੁੱਦੇ ਹੋਣਗੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਵੋਟਾਂ ਵਾਅਦਾ ਕੀਤਾ, ਲੋਕਾਂ ਨੂੰ ਵਾਅਦਾ ਕਰ ਰਹੇ ਹੋ?
ਦੇਖੋ ਜੀ, ਮਾਛੀਵਾੜਾ ਬਹੁਤ ਵਧੀਆ ਸਥਿਤੀ 'ਚ ਇਸ ਟਾਈਮ ਵੈਸੇ ਹੀ ਬੈਠਾ। ਤੁਹਾਨੂੰ ਮੈਂ ਜੇ ਕਹਾਂ ਵੀ ਆਉਣ ਵਾਲੇ ਜਿਹੜੇ ਟਾਈਮ ਲੰਘਿਆ ਉਹਦੇ ਵਿੱਚ ਵੀ ਵਧੀਆ ਕੰਮ ਹੋਏ ਨੇ, ਜਿਸ ਟਾਈਮ ਪ੍ਰਧਾਨ ਨਹੀਂ ਸੀਗਾ ਚਾਹੇ ਇੱਥੇ। ਤੇ ਤੁਹਾਨੂੰ ਤਾਂ ਪਤਾ ਹੋਊਗਾ ਸ਼ਾਇਦ ਇੱਕ ਦੁਕਾਨਾਂ ਕੱਟ ਕੇ ਜ਼ਮੀਨ ਵੇਚਣ ਵਾਲੀ ਗੱਲਬਾਤ ਵੀ ਹੋ ਗਈ ਸੀਗੀ, ਸ਼ਾਇਦ ਉਹ ਵੀ ਪਰੇ ਹੋ ਜਾਂਦਾ ਨਾ। ਅੱਸੀ ਰੁਪਈਆ ਸਿਰਫ ਇੱਥੇ ਜੇ ਨਗਰ ਕੌਂਸਲ ਚਲਾਉਣ ਲੱਗੇ, ਜੇ ਮੈਂ ਹਲਕਾ ਚਲਾਉਣਾ ਤਾਂ ਐਂ ਚਲਾਉਂਦਾ ਜਿਵੇਂ ਮੈਂ ਆਪਣੇ ਪਰਿਵਾਰ ਲਈ ਕੰਮ ਕਰਦਾ, ਪਰਿਵਾਰ ਸਾਂਭ ਕੇ ਰੱਖਦਾ। ਐਸੇ ਤਰ੍ਹਾਂ ਮਾਛੀਵਾੜਾ ਦਾ ਲਗਭਗ ਨੌ ਕਰੋੜ ਰੁਪਈਆ ਸਾਂਭ ਕੇ ਵੀ ਰੱਖਿਆ ਤੇ ਕੰਮ ਵੀ ਕਰਾਏ ਨੇ, ਠੀਕ ਆ। ਉਹ ਤੋਂ ਬਗੈਰ ਜੇ ਦੇਖਿਆ ਜਾਵੇ ਇੱਕ ਸਤਾਈ ਕਰੋੜ ਦਾ ਪ੍ਰੋਜੈਕਟ ਆ ਜਿਹੜਾ ਲੈ ਕੇ ਆਇਆ ਮਾਛੀਵਾੜਾ ਵਾਸਤੇ, ਜਿਹਦੀਆਂ ਦੋ ਤਿੰਨ ਵਾਰ ਤੋਂ ਵੱਧ ਵੀ ਮੇਰੇ ਖਿਆਲ ਚ ਆਪਣੇ ਕੀ ਕਹਿੰਦੇ ਟੈਂਡਰ ਵੀ ਲੱਗੇ, ਪਰ ਹਜੇ ਕਲੀਅਰ ਨਹੀਂ ਹੋਇਆ, ਜਿਹੜਾ ਨਹਿਰ ਦਾ ਪਾਣੀ ਲਿਆ ਕੇ ਸਾਰੇ ਸ਼ਹਿਰ ਨੂੰ ਸਪਲਾਈ ਕਰਨਾ। ਤੇ ਇਹ ਕਈ ਕੰਮ ਨੇ। ਸਟੇਡੀਅਮ ਵਾਲੀ ਗੱਲ ਦੱਸਦਾ, ਕੁਛ ਕੁ ਘਾਟ ਰਹਿ ਗਈ ਨਗਰ ਆਪਣੇ ਇਹਨਾਂ ਵੱਲੋਂ, ਅਹ ਨਗਰ ਕੌਂਸਲ ਮੁਲਾਜ਼ਮਾਂ ਵੱਲੋਂ। ਉਹ ਤਿੰਨ ਕਰੋੜ ਦੀ ਰਾਸ਼ੀ ਹੈ ਜਿਹੜੀ, ਉਹ ਵੀ ਸ਼ਹਿਰ ਤੇ ਲੱਗਣੀ ਹੈ ਪਹਿਲੀ ਵਾਰ। ਤੇ ਰੁਪਈਆ ਜਿਹੜਾ ਦੂਜੀ ਮੈਂ ਤੁਹਾਨੂੰ ਗੱਲ ਕਰਦਾ ਵੀ ਨੌਂ ਕਰੋੜ ਦੇ ਕਰੀਬ, ਅੱਠ ਜਾਂ ਨੌਂ ਕਰੋੜ ਜਿੰਨੀ ਵੀ ਰਕਮ ਆ, ਉਹ ਸਾਡੇ ਕੋਲ ਸਾਂਭੀ ਪਈ ਆ। ਮਤਲਬ ਕਿਸੇ ਤਰ੍ਹਾਂ ਦੀ ਪੈਸੇ ਦੀ ਕੋਈ ਘਾਟ ਨਹੀਂ ਹੈਗੀ। ਤੇ ਜਿਹੜੇ ਕੰਮ ਨੇ, ਕੰਮ ਵੀ ਹੋਏ ਨੇ, ਕਰੋੜਾਂ ਦੇ ਕੰਮ ਹੋਏ ਨੇ ਪਿਛਲੇ ਸਾਲ ਚ। ਜੇ ਮੰਡੀ ਦਾ ਸੀਵਰੇਜ ਦੀ ਗੱਲ ਕਰੀਏ, ਮੰਡੀ ਦਾ ਸੀਵਰੇਜ ਪਿਆ, ਸਭ ਕੁਝ ਸਹੀ ਤਰੀਕੇ ਨਾਲ ਚੱਲ ਰਿਹਾ। ਸੜਕ ਦੀ ਗੱਲ ਕਰੀਏ, ਇਹਨਾਂ ਦੀ ਸਭ ਤੋਂ ਵੱਡੀ ਗੱਲ ਆਪਾਂ ਦੇਖੀਏ, ਜਿਹੜੀ ਮੇਨ ਸੜਕ ਜਾਂਦੀ ਸੀਗੀ, ਰਾਹੋਂ ਵਾਲਾ ਰੋਡ ਜਿਹੜਾ ਆਪਣੇ ਮਾਛੀਵਾੜੇ ਦੇ ਵਿੱਚ ਹੀ ਹੋ ਕੇ ਲੰਘਦਾ ਸੀਗਾ, ਇਹਨਾਂ ਤੋਂ ਦਸ ਪੰਦਰਾਂ ਸਾਲ ਚ ਉਹੀ ਨਹੀਂ ਬਣਿਆ। ਅਸੀਂ ਆਏ ਤੇ ਪਹਿਲੇ ਡੇਢ ਦੋ ਸਾਲ ਦੇ ਵਿੱਚ ਬਣਾ ਕੇ ਮੁਕੰਮਲ ਕਰਤਾ ਤੇ ਲੋਕਾਂ ਨੇ ਸਿਫਤਾਂ ਵੀ ਕੀਤੀਆਂ, ਵਾਹਵਾ ਵੀ ਕੀਤਾ ਵੀ ਇਹੋ ਜਿਹਾ ਰੋਡ ਕਦੇ ਪਹਿਲਾਂ ਬਣਿਆ ਹੀ ਨਹੀਂ ਹੈਗਾ।
ਮਾਛੀਵਾੜਾ ਦੇ ਪਾਰਕਾਂ ਦੀ ਕਾਫੀ ਹਾਲਤ ਖਸਤਾ ਵਾ, ਜਾਂ ਰਾਧਾ ਕ੍ਰਿਸ਼ਨ ਪਾਰਕ ਜਾਂ ਜੀਐਸ ਨਗਰ ਦੇ ਪਾਰਕ ਕੁਛ ਸੁਧਾਰ ਕਰਨ ਵਾਲੇ ਨੇ।
ਬਿਲ ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ ਇਸ ਚੀਜ਼ ਤੇ। ਜਿਵੇਂ ਆਪਣੇ ਅਹ, ਦੁਸਹਿਰਾ ਗਰਾਊਂਡ ਆ, ਜਿਹਦੇ ਵਾਸਤੇ ਅਸੀਂ ਟੈਂਡਰ ਲਾਇਆ ਸੀਗਾ, ਕੁਛ ਕਾਰਨਾਂ ਕਰਕੇ ਸਿਰੇ ਨਹੀਂ ਚੜਿਆ, ਜਿਹਦੇ ਉੱਪਰ ਲਗਭਗ ਤੀਹ ਤੋਂ ਪੈਂਤੀ ਲੱਖ ਰੁਪਏ ਦੇ ਕਰੀਬ ਰਕਮ ਖਰਚ ਹੋਣੀ ਆ। ਠੀਕ ਆ, ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੀਆਂ ਵੀ ਪਾਰਕਾਂ, ਇਹਨੂੰ ਛੱਡੋ ਪਰੇ, ਮੈਂ ਹੁਣ ਜਿਵੇਂ ਡੋਰ ਟੂ ਡੋਰ ਕਰਦਾ, ਘੁੰਮਦਾ, ਉੱਥੇ ਛੋਟੀਆਂ ਪਾਰਕਾਂ ਕਲੋਨੀਆਂ 'ਚ ਹੈਗੀਆਂ ਨੇ। ਮੈਂ ਤੁਹਾਨੂੰ ਇਹ ਤੁਹਾਡੇ ਨਾਲ ਵਾਅਦਾ ਕਰਦਾ ਮਾਛੀਵਾੜੇ ਦੇ ਲੋਕਾਂ ਨਾਲ ਵੀ ਆਉਣ ਵਾਲੇ ਟਾਈਮ ਵਿੱਚ ਲਗਭਗ ਸਾਲ ਦੇ ਵਿੱਚ ਜਿੰਨੀਆਂ ਵੀ ਛੋਟੀਆਂ ਵੱਡੀਆਂ ਜਿੰਨੀਆਂ ਵੀ ਪਾਰਕਾਂ ਹੈਗੀਆਂ ਨੇ, ਸਾਰੀਆਂ ਨੂੰ ਐ ਸਹੀ ਤਰੀਕੇ ਨਾਲ ਮੇਨਟੇਨ ਕਰਾਂਗੇ, ਸਹੀ ਤਰੀਕੇ ਨਾਲ ਬਣਾਵਾਂਗੇ ਤੇ ਅਹ, ਝੂਲੇ ਵੀ ਲਾਵਾਂਗੇ ਤੇ ਉੱਤੇ ਕੀ ਆ ਓਪਨ ਜਿਮ, ਸਾਰਾ ਕੁਝ ਵਗੈਰਾ ਜੋ ਵੀ ਲੱਗਣੇ ਵਾਲੀ ਗੱਲ ਪਤਾ। ਓਪਨ ਜਿਮ ਤਾਂ ਪਿੱਛੇ ਜੇ ਅਸੀਂ ਤਿੰਨ ਲਵਾਈ ਵੀ ਨੇ ਤੇ ਛੇ ਦਾ ਜਿਹੜਾ ਟੈਂਡਰ ਆ ਉਹ ਸਾਡਾ ਹੁਣ ਫੇਰ ਹੋਇਆ ਹੋਇਆ। ਮਤਲਬ ਹਰ ਇੱਕ ਸਹੂਲਤ ਮਾਛੀਵਾੜੇ ਦੇ ਲੋਕਾਂ ਨੂੰ ਜੋ ਚਾਹੀਦੀ ਆ, ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਦੇਵਾਂਗੇ।